सत श्रीकाल जी मेरा नाम सुरजीत कौर है मेरी उम्र पैंठ साल है, मैं पहला बारह साल तो पहला बहुत बीमार रही हे दर्द हों मेरे, मेरे हाथ पैर जो तो मैं कोई चीज चकनी ओ भी मेरे हाथाच डिग तो पैंती तो मेरा दर्द बहुत हों की आ अपने महल विचो तो, मेडिकल हॉस्पिटल इत है छोटा जाइया दुआई ले खेद रहे ਥੋੜਾ ਕਦੀ ਫਰਕ ਪੈ ਜਾਣਾ ਕਦੀ ਨਹੀਂ ਵੀ ਫਰਕ ਪੈਣਾ ਇਹ ਮੇਰੇ ਸਕੂਲ ਵਿੱਚ ਹੀ ਕੋਈ ਟੀਚਰ ਸੀਗੇ ਤੇ ਉਹਨਾਂ ਨੂੰ ਮੈਂ ਆਪਣੀ ਮਤਲਬ ਪ੍ਰੋਬਲਮ ਦੱਸੀ ਆਪਣੀ ਮੰਮੀ ਦੀ ਤੇ ਉਹਨਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਤੁਸੀਂ ਇੱਥੇ ਡਾਕਟਰ ਸ਼ਾਰਦਾ ਆਯੁਰਵੈਦਿਕ ਕਲੀਨਿਕ ਆ ਹਸਪੀਟਲ ਆ ਤੁਸੀਂ ਉਹਨਾਂ ਦੇ ਕੋਲ ਜਾ ਕੇ ਦੇਖੋ ਜਰਾ ਇੱਕ ਵਾਰ ਤੇ ਫਿਰ ਅਸੀਂ ਦੇਖਿਆ ਚਲੋ ਵੀ ਜਿੱਥੇ ਐਨੇ ਪੈਸੇ ਖਰਾਬ ਕੀਤੇ ਐਨਾ ਟਾਈਮ ਵੇਸਟ ਕੀਤਾ ਅਸੀਂ ਕਿਹਾ ਚਲੋ ਇੱਥੇ ਵੀ ਦੇਖ ਲੈਂਦੇ ਫਿਰ ਅਸੀਂ ਡਾਕਟਰ ਸ਼ਾਰਦਾ ਕਲੀਨਿਕ ਹਸਪੀਟਲ ਗਏ ਮਤਲਬ ਜਦੋਂ ਅਸੀਂ ਉਹਨਾਂ ਤੋਂ ਟੈਸਟ ਉਹਨਾਂ ਨੇ ਸਾਡੇ ਟੈਸਟ ਵਗੈਰਾ ਕੀਤੇ ਮੰਮੀ ਨੇ ਤਾਂ ਉਹਦੇ ਵਿੱਚ ਵੀ ਗਠੀਆਂ ਹੀ ਆਇਆ ਤੇ ਉਸ ਬਾਅਦ ਉਹਨਾਂ ਨੇ ਸਾਨੂੰ ਮਤਲਬ ਇਹੀ ਕਿਹਾ ਕਿ ਅਸੀਂ ਗਾਰੰਟੀ ਲੈਂਦੇ ਆ ਕਿ ਜੇਕਰ ਤੁਸੀਂ ਟਾਈਮ ਨਾ ਵੇ ਟੂ ਵੇ ਦਵਾਈ ਖਾਉਂਗੇ ਫਿਰ ਉਹਨਾਂ ਨੇ ਸਾਨੂੰ ਡਾਈਟ ਚਾਰਟ ਦਿੱਤਾ ਹਨਾ ਤੇ ਕੁਝ ਮਤਲਬ ਥੋੜੀਆਂ ਬਹੁਤ ਐਕਸਰਸਾਈਜ਼ ਕਰਨ ਨੂੰ ਕਿਹਾ ਹਲਕੀਆਂ ਹੁਣ ਕਿਹਦਾ ਵਾਕ ਹੋ ਗਈ ਜਾਂ ਤੇ ਉਸ ਤੋਂ ਬਾਅਦ ਫਿਰ ਇਹ ਨਹੀਂ ਕਿ ਅਸੀਂ ਚਾਰ ਪੰਜ ਮਹੀਨੇ ਹੀ ਦਵਾਈ ਖਵਾਈ ਅਸੀਂ ਪੂਰਾ 1 ਸਾਲ ਕਿਉਂਕਿ ਮੰਮੀ ਦੀ ਜਿਹੜੀ ਬਿਮਾਰੀ ਸੀ ਉਹ ਵੀ ਬਹੁਤ ਪੁਰਾਣੀ ਸੀਗੀ ਤੇ ਚਲੋ 1 ਸਾਲ ਦਵਾਈ ਖਵਾਈ ਤੇ ਸਾਡੇ ਮੰਮੀ ਮਤਲਬ 1 ਸਾਲ ਦੇ ਅੰਦਰ ਅੰਦਰ ਹੀ ਸਾਰੀਆਂ ਚੀਜ਼ਾਂ ਮਤਲਬ ਸਾਰੇ ਕੰਮ ਆਪ ਕਰਨ ਲੱਗ ਗਏ ਉਸ ਤੋਂ ਬਾਅਦ ਵੀ ਅੱਧਾ ਨਾ ਤੁਸੀਂ ਦੇਖ ਹੀ ਰਹੇ ਤੁਸੀਂ ਸਾਡੇ ਹਾਸੇ ਮੇਰੇ ਆ ਮੇਰੇ ਪਿਆਰਾਂ ਦੇ ਵੀ ਬਹੁਤ ਗਿੱਟੇ ਵੀ ਬੜੇ ਦੋਹਦ ਜਜ਼ਰਦ ਹੁੰਦੇ ਲੇਕਿਨ ਉਹ ਇੰਨੀਆਂ ਚੰਗੀਆਂ ਨਾ ਮੈਂ ਕਹਿੰਨੀ ਪ੍ਰਮਾਤਮਾ ਸਾਭੀਆਂ ਨੂੰ ਐਦਾਂ ਨਹੀਂ ਹੋਣ ਮੇਰੀ ਬਹੁਤ ਸੇਵਾ ਕੀਤੀ ਦੋਨਾਂ ਨੂੰ ਹਾਂ ਨੇ ਬਹੁਤ ਸੇਵਾ ਕੀਤੀ ਮੇਰੇ ਤੁਹਾਡੇ ਕੋਲ ਤੇ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਆ ਤਾਂ ਪਲੀਜ਼ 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 ਉੱਥੇ ਲੈ ਕੇ ਜਾਓ ਤੇ ਉਹਨਾਂ ਤੋਂ ਜੋ ਵੀ ਉਹ ਤੁਹਾਨੂੰ ਦੱਸਦੇ ਨੇ ਉਹ ਪ੍ਰੋਪਰ ਵੇ ਨਾਲ ਪ੍ਰੋਪਰ ਟਾਈਮ ਨਾਲ ਉਹਨਾਂ ਨੂੰ ਕਰਕੇ ਮਤਲਬ ਜ਼ਿੰਦਗੀ ਉਹਨਾਂ ਨੂੰ ਉਦਾਂ ਹੀ ਵਾਪਸ ਮਿਲੇ ਥੈਂਕ ਯੂ